ਉਹ ਤੁਸੀਂ ਅੰਨੇ ਆ, ਤੁਸੀਂ ਬੋਲੇ ਆ, ਤੁਹਾਡੇ ਸਾਹਮਣੇ ਧੀ ਭੈਣ ਦੀ ਇੱਜ਼ਤ ਨਿਲਾਮ ਹੁੰਦੀ, ਮੈਨੂੰ ਕਿਉਂ ਜਵਾਬ ਦੇਣਾ ਪਵੇ? ਉਹ ਤੁਸੀਂ ਦੇ ਦਿੰਦੇ ਤਾਂ ਮੈਂ ਦੇਣਾ ਹੀ ਨਹੀਂ ਸੀ ਜਵਾਬ। ਸਭ ਤਮਾਸ਼ਾ ਦੇਖੀ ਜਾਂਦੇ ਸੀ। ਵਿਵਾਦ ਲੋਕ ਸ਼ੁਰੂ ਕਰਦੇ ਆ, ਮੈਂ ਵਿਵਾਦਿਤ ਆਦਮੀ ਨਹੀਂ ਆ, ਮੈਂ ਸਾਫ਼ ਆਦਮੀ ਆ। ਸਪੌਂਟੇਨੀਅਸ ਇਸ਼ਕ ਦੀ ਇੰਤਹਾ ਦੇਖੀ ਆ। ਆਸ਼ਿਕ ਵੀ ਕਦੀ ਮੌਤ ਤੋਂ ਡਰਦੇ ਆ? ਵਿਵਾਦਿਤ ਬਿਆਨ ਕਿਉਂ ਤੁਸੀਂ ਕਹਿੰਦੇ? ਉਹ ਵਿਵਾਦਿਤ ਬਿਆਨ ਹੈ? ਉਹ ਤੁਸੀਂ ਕਹੋ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲਾ ਬਿਆਨ ਆ। ਉਹ ਬੱਚਿਓ, ਤੁਸੀਂ ਕਿਹੜੇ ਮੁਲਕ ਤੋਂ ਆਏ ਆ? ਉਹ ਵਿਵਾਦਿਤ ਕਿੱਦਾਂ ਹੋ ਗਿਆ?
ਪਰ ਤੁਹਾਡੇ
ਵਿਵਾਦ ਤਾਂ ਸ਼ੁਰੂ ਕਰਦੇ ਆ ਤੁਸੀਂ ਲੋਕ। 1 ਤਰੀਕ ਤੱਕ ਸਬਰ ਕਰੋ, 2 ਤਰੀਕ ਨੂੰ ਦੇਖ ਲਾਂਗੇ। ਉਹੋ ਹੀ ਦੋ ਚਾਰ ਬੰਦੇ ਆ, ਉਹਨਾਂ 'ਚ ਮੈਂ ਕਿਹਾ ਕਿਸਾਨਾਂ ਨੂੰ ਦੇਖ ਲਾਂਗੇ, ਉਹਨਾਂ 'ਚ ਮੈਂ ਜਥੇਬੰਦੀਆਂ ਦਾ ਨਾਂ ਲਿਆ।
ਇੱਕ ਚੀਜ਼ ਕਲੀਅਰ ਕਰੋ, ਜਿਨ੍ਹਾਂ ਨੇ ਉਸ ਟਾਈਮ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਇਹ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਦਾ ਕਿ ਪੁਰਜ਼ੋਰ ਵਿਰੋਧ ਹੋਇਆ, ਠੀਕ ਉਹੀ ਬੰਦੇ ਕੱਲ ਵਿਰੋਧ ਕਰਨ ਪਹੁੰਚੇ ਸੀ ਜਾਂ ਕੋਈ ਹੋਰ ਸੀਗੇ ਕਿਸਾਨਾਂ ਦੇ ਰੂਪ ਦੇ ਵਿੱਚ?
ਮੈਨੂੰ ਨਹੀਂ ਪਤਾ ਨਾ ਉਹਨਾਂ ਬੰਦਿਆਂ ਦਾ ਨਾ ਇਹਨਾਂ ਦਾ। ਵਿਵਾਦਿਤ ਬਿਆਨ ਕਿਉਂ ਤੁਸੀਂ ਕਹਿੰਦੇ? ਉਹ ਵਿਵਾਦਿਤ ਬਿਆਨ ਹੈ? ਉਹ ਤੁਸੀਂ ਕਹੋ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲਾ ਬਿਆਨ ਆ। ਉਹ ਬੱਚਿਓ, ਤੁਸੀਂ ਕਿਹੜੇ ਮੁਲਕ ਤੋਂ ਆਏ ਆ? ਉਹ ਵਿਵਾਦਿਤ ਕਿੱਦਾਂ ਹੋ ਗਿਆ?
ਪਰ ਤੁਹਾਡੇ
ਵਿਵਾਦ ਤਾਂ ਸ਼ੁਰੂ ਕਰਦੇ ਆ ਤੁਸੀਂ ਲੋਕ, ਜਿਹੜੇ ਸਮਝ ਨਹੀਂ ਆਉਂਦੀ ਮੇਰੀ ਜ਼ੁਬਾਨ। ਉਹ ਵਿਵਾਦਿਤ ਬਿਆਨ ਨਹੀਂ ਸੀ, ਉਹ ਬੇਟੀ ਦੀ ਬੇਹੁਰਮਤੀ ਸੀ, ਉਹਦੀ ਰਾਖੀ ਲਈ ਮੈਂ ਬਿਆਨ ਦਿੱਤਾ ਸੀ।
ਉਹ ਬਾਅਦ ਦੇ ਵਿੱਚ ਤੁਸੀਂ ਸਪਸ਼ਟੀਕਰਨ ਦਿੱਤਾ, ਪਰ ਤੁਹਾਡੇ ਵਿਰੋਧੀ ਨੇ ਪਹਿਲਾਂ ਇਹ ਗੱਲ ਕਹੀ ਹੈ।
ਮੈਂ ਸਪਸ਼ਟੀਕਰਨ ਨਹੀਂ, ਤੁਸੀਂ ਆਪ ਦਿਆ ਕਰੋ। ਉਹ ਤੁਸੀਂ ਅੰਨੇ ਆ, ਤੁਸੀਂ ਬੋਲੇ ਆ, ਤੁਹਾਡੇ ਸਾਹਮਣੇ ਧੀ ਭੈਣ ਦੀ ਇੱਜ਼ਤ ਨਿਲਾਮ ਹੁੰਦੀ, ਮੈਨੂੰ ਕਿਉਂ ਜਵਾਬ ਦੇਣਾ ਪਵੇ? ਉਹ ਤੁਸੀਂ ਦੇ ਦਿੰਦੇ ਤਾਂ ਮੈਂ ਦੇਣਾ ਹੀ ਨਹੀਂ ਸੀ ਜਵਾਬ। ਸਭ ਤਮਾਸ਼ਾ ਦੇਖੀ ਜਾਂਦੇ ਸੀ। ਪੁਲਿਸ ਉੱਥੇ ਹੁੰਦੀ ਆ, ਪਿੰਡ ਵਾਲੇ ਉੱਥੇ ਆ, ਤੇ ਉਹ ਵਿਵਾਦਿਤ ਬਿਆਨ ਕਿੱਦਾਂ ਹੋ ਗਿਆ? ਉਹ ਇੱਕ ਗੈਰਤ ਭਰਿਆ ਸੀਗਾ, ਉਹ ਬੇਟੀ ਦੀ ਇੱਜ਼ਤ ਲਈ, ਲੇਕਿਨ ਉਹਨਾਂ 'ਚ ਦੋ ਚੌਂ ਬੰਦਿਆਂ ਲਈ ਸੀ। ਮੈਂ ਫਿਰ ਕਲੀਅਰ ਕਰ ਦਿਆਂ, ਮੈਂ ਕਿਸਾਨਾਂ ਦੇ ਖਿਲਾਫ, ਜਥੇਬੰਦੀਆਂ ਦੇ ਨਹੀਂ। ਵਿਵਾਦ ਲੋਕ ਸ਼ੁਰੂ ਕਰਦੇ ਆ, ਮੈਂ ਵਿਵਾਦਿਤ ਆਦਮੀ ਨਹੀਂ ਹਾਂ। ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਕਦੇ ਵੀ ਕਿਹਾ ਹੋਵੇ ਜਥੇਬੰਦੀਆਂ ਬਾਰੇ ਜਾਂ ਕਿਸਾਨਾਂ ਬਾਰੇ, ਮੈਂ ਤੁਹਾਡਾ ਗੁਨਾਹਗਾਰ ਹਾਂ। ਬਾਕੀ ਜਿਨ੍ਹਾਂ ਨਾਲ ਹੋਇਆ ਉਹਨਾਂ ਨੂੰ ਮੈਂ ਕਿਹਾ 1 ਤਰੀਕ ਤੱਕ ਸਬਰ ਕਰੋ, 2 ਤਰੀਕ ਨੂੰ ਦੇਖ ਲਾਂਗੇ। ਮੇਰਾ ਮਤਲਬ ਸੀ ਕਾਨੂੰਨ ਦਾ ਸਹਾਰਾ ਲੈ ਲਾਂਗੇ। ਸਪੌਂਟੇਨੀਅਸ ਸਿਚੁਏਸ਼ਨ ਕਈ ਵਾਰੀ ਇੱਦਾਂ ਦੀ ਹੋ ਜਾਂਦੀ ਹੈ, ਸਿਚੁਏਸ਼ਨ ਇਹੋ ਜਿਹੀ ਹੈ। ਇੱਕ ਬਾਪ ਗਲ ਲੱਗ ਕੇ ਰੋਵੇ ਤੇ ਮੈਂ ਪੁੱਛਣਾ ਚਾਹੁੰਦਾ, ਤੁਸੀਂ ਕੀ ਕਰੋਗੇ ਜਦੋਂ ਰੋਵੇਗਾ? ਤੇ ਮੈਂ ਤਾਂ ਕਿਹਾ ਮੈਨੂੰ ਸ਼ਾਬਾਸ਼ ਦੇਣਗੀਆਂ ਜਥੇਬੰਦੀਆਂ ਕਿ ਨਹੀਂ ਬਈ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਉਹ ਮਸਲਾ ਬਣਾ ਲਿਆ ਕਿਸਾਨਾਂ ਦਾ। ਕਿਸਾਨਾਂ ਦਾ ਤਾਂ ਮਸਲਾ ਹੀ ਨਹੀਂ। ਜਾਂ ਅਸੀਂ ਸਿੱਖੀ ਦਾ ਮਸਲਾ ਬਣਾ ਲਈਏ ਜਾਂ ਅਸੀਂ ਦਲਿਤਾਂ ਦਾ ਮਸਲਾ ਬਣਾ ਲਈਏ, ਨਾ, ਇਹ ਬਿਲਕੁਲ ਨਹੀਂ ਸੀ। ਉਹ ਦੋ ਚਾਰ ਮੁੰਡਿਆਂ ਬਾਰੇ ਸੀ ਜਿਨ੍ਹਾਂ ਨੇ ਬੇਟੀ ਦੇ ਕੱਪੜੇ, ਧੀਆਂ ਸਭ ਦੀਆਂ ਸਾਂਝੀਆਂ। ਉਹ ਸ਼ਾਬਾਸ਼ ਦੇਣ ਦੀ ਬਜਾਏ ਮੈਨੂੰ ਮਾਰਨ ਹੀ ਲੱਗ ਪਏ। ਇੱਕੋ ਹੀ ਬੇਨਤੀ ਆ, ਜੇ ਕੋਈ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਹੈ, ਤੁਹਾਨੂੰ ਲੱਗਦਾ ਕਿਸੇ ਦਾ ਬੱਚਾ ਵਾਪਸ ਆ ਜਾਏਗਾ, ਜਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦੋਲਨ ਦਾ ਮੁੱਲ ਮੁੜ ਆਏਗਾ, ਕਿਸਾਨਾਂ ਦੀਆਂ ਪ੍ਰੋਬਲਮ ਹੱਲ ਹੋ ਜਾਣਗੀਆਂ, ਮੈਨੂੰ ਇਕੱਲੇ ਨੂੰ ਕਿਤੇ ਬੁਲਾ ਲਿਓ, ਗਨਮੈਨ ਜਾਂ ਡਰਾਈਵਰ ਛੱਡ ਕੇ ਮੈਂ ਆ ਜਾਊਂਗਾ, ਇਕੱਲਾ ਆਵਾਂਗਾ, ਫਿਰ ਜੋ ਤੁਹਾਡੀ ਦਿਲ ਕਰੇ। ਮੈਨੂੰ ਨਹੀਂ ਆਪਣੀ ਜਾਨ ਦਾ ਕੋਈ ਖੌਫ, ਨਾਲ ਦਿਆਂ ਨੂੰ ਨਾ ਕੁਛ ਹੋਵੇ।
ਜੀ।